ਪਾਠ ਸੱਤਵਾਂ, ਤਿੰਨ ਪੱਤਰਾਂ ਵਿੱਚ ਲੁਕੀ ਦੇਸ਼-ਭਗਤੀ। ਉਦੇਸ਼: ਮਹਾਨ ਦੇਸ਼ ਭਗਤ ਭਗਤ ਸਿੰਘ ਦੇ ਬਾਰੇ ਜਾਣਕਾਰੀ। ਇਸ ਪਾਠ ਵਿੱਚ ਅਸੀਂ ਸ਼ਹੀਦ ਭਗਤ ਸਿੰਘ ਦੁਆਰਾ ਫਾਂਸੀ ਤੋਂ ਕੁਝ ਦਿਨ ਪਹਿਲਾਂ ਲਿਖੇ ਪੱਤਰਾਂ ਬਾਰੇ ਪੜ੍ਹਾਂਗੇ, ਜਿਨ੍ਹਾਂ ਨੂੰ ਪੜ੍ਹ ਕੇ ਪਤਾ ਚੱਲਦਾ ਹੈ ਕਿ ਉਹਨਾਂ ਦੀ ਲਿਖਣੀ ਵਿੱਚ ਕਿੰਨੀ ਪਰਪੱਕਤਾ, ਸੋਚ ਵਿੱਚ ਕਿੰਨੀ ਦੂਰਅੰਦੇਸ਼ੀ ਅਤੇ ਵਿਚਾਰਾਂ ਵਿੱਚ ਇਨਸਾਨੀਅਤ ਅਤੇ ਦੇਸ਼ ਭਗਤੀ ਦਾ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੋਇਆ ਸੀ। ਨਵੰਬਰ ਸੰਨ ਉੱਨੀ ਸੌ ਤੀਹ ਵਿੱਚ ਮੁਲਤਾਨ ਜੇਲ੍ਹ ਵਿੱਚ ਆਪਣੀ ਫਾਂਸੀ ਦੀ ਸਜ਼ਾ ਸੁਣਨ ਤੋਂ ਬਾਅਦ ਭਗਤ ਸਿੰਘ ਨੇ ਆਪਣੇ ਸਾਥੀ ਬਟੁਕੇਸ਼ਵਰ ਦੱਤ ਦੇ ਨਾਮ ਇੱਕ ਪੱਤਰ ਲਿਖਿਆ। ਸੈਂਟਰਲ ਜੇਲ੍ਹ, ਲਾਹੌਰ, ਨਵੰਬਰ ਉੱਨੀ ਸੌ ਤੀਹ।
ਪਿਆਰੇ ਵੀਰ, ਮੈਨੂੰ ਸਜ਼ਾ ਸੁਣਾ ਦਿੱਤੀ ਗਈ ਹੈ ਅਤੇ ਫਾਂਸੀ ਦਾ ਹੁਕਮ ਹੋਇਆ ਹੈ। ਮੇਰੇ ਤੋਂ ਇਲਾਵਾ ਜੇਲ੍ਹ ਦੀਆਂ ਇਹਨਾਂ ਕੋਠੜੀਆਂ ਵਿੱਚ ਕਿੰਨੇ ਹੀ ਅਪਰਾਧੀ ਫਾਂਸੀ ਦੀ ਉਡੀਕ ਕਰ ਰਹੇ ਹਨ। ਉਹ ਲੋਕ ਇਹੀ ਪ੍ਰਾਰਥਨਾ ਕਰ ਰਹੇ ਹਨ ਕਿ ਉਹ ਕਿਸੇ ਹੀਲੇ ਫਾਂਸੀ ਤੋਂ ਬਚ ਜਾਣ, ਪਰ ਮੈਂ ਆਪਣੀ ਫਾਂਸੀ ਦਾ ਬੇਤਾਬੀ ਨਾਲ ਇੰਤਜ਼ਾਰ ਕਰ ਰਿਹਾ ਹਾਂ। ਕਦੋਂ ਮੈਨੂੰ ਆਪਣੇ ਆਦਰਸ਼ਾਂ ਲਈ ਫਾਂਸੀ ਤੇ ਝੂਲਣ ਦਾ ਸੁਨਹਿਰੀ ਮੌਕਾ ਪ੍ਰਾਪਤ ਹੋਏਗਾ? ਮੈਂ ਖੁਸ਼ੀ-ਖੁਸ਼ੀ ਫਾਂਸੀ ਦੇ ਤਖਤੇ ਤੇ ਚੜ੍ਹ ਕੇ ਦੁਨੀਆ ਨੂੰ ਇਹ ਦਿਖਾ ਦੇਵਾਂਗਾ ਕਿ ਕ੍ਰਾਂਤੀਕਾਰੀ ਆਪਣੇ ਆਦਰਸ਼ਾਂ ਲਈ ਵੀਰਤਾ ਨਾਲ ਬਲੀਦਾਨ ਦੇ ਸਕਦੇ ਹਨ। ਮੈਨੂੰ ਫਾਂਸੀ ਦੀ ਸਜ਼ਾ ਮਿਲੀ ਅਤੇ ਤੁਹਾਨੂੰ ਉਮਰ ਕੈਦ। ਤੁਸੀਂ ਜਿਉਂਦੇ ਰਹਿ ਕੇ ਦੁਨੀਆ ਨੂੰ ਇਹ ਸਿੱਧ ਕਰਨਾ ਹੈ ਕਿ ਕ੍ਰਾਂਤੀਕਾਰੀ ਆਪਣੇ ਆਦਰਸ਼ਾਂ ਲਈ ਕੇਵਲ ਮਰ ਹੀ ਨਹੀਂ ਸਕਦੇ, ਸਗੋਂ ਜਿਉਂਦੇ ਰਹਿ ਕੇ ਔਕੜਾਂ ਦਾ ਮੁਕਾਬਲਾ ਵੀ ਕਰ ਸਕਦੇ ਹਨ। ਮੌਤ ਸੰਸਾਰਿਕ ਕਠਿਨਾਈਆਂ ਤੋਂ ਮੁਕਤੀ ਪ੍ਰਾਪਤ ਕਰਨ ਦਾ ਸਾਧਨ ਨਹੀਂ, ਬਲਕਿ ਜੋ ਕ੍ਰਾਂਤੀਕਾਰੀ ਫਾਂਸੀ ਦੀ ਸਜ਼ਾ ਤੋਂ ਬਚ ਗਏ ਹਨ, ਉਹ ਜਿਉਂਦੇ ਰਹਿ ਕੇ ਦੁਨੀਆ ਨੂੰ ਇਹ ਦਿਖਾ ਦੇਣ ਕਿ ਉਹ ਨਾ ਕੇਵਲ ਆਪਣੇ ਆਦਰਸ਼ਾਂ ਦੇ ਲਈ ਫਾਂਸੀ ਤੇ ਚੜ੍ਹ ਸਕਦੇ ਹਨ, ਸਗੋਂ ਜੇਲ੍ਹ ਦੀਆਂ ਹਨੇਰੀਆਂ ਕੋਠੜੀਆਂ ਵਿੱਚ ਅਨੇਕਾਂ ਤਸੀਹੇ ਵੀ ਸਹਿਣ ਕਰ ਸਕਦੇ ਹਨ। ਤੁਹਾਡਾ ਭਗਤ ਸਿੰਘ।
ਭਗਤ ਸਿੰਘ ਦੇ ਵਕੀਲ ਪ੍ਰਾਨਨਾਥ ਮਹਿਤਾ, ਜਿਨ੍ਹਾਂ ਦੀ ਭਗਤ ਸਿੰਘ ਬਹੁਤ ਇੱਜ਼ਤ ਕਰਦੇ ਸਨ ਅਤੇ ਉਹਨਾਂ ਦੀ ਹਰ ਗੱਲ ਮੰਨਦੇ ਵੀ ਸਨ, ਉਹਨਾਂ ਨੇ ਭਗਤ ਸਿੰਘ ਨੂੰ ਜੀਵਨ ਪ੍ਰਾਰਥਨਾ ਪੱਤਰ ਸਰਕਾਰ ਨੂੰ ਲਿਖਣ ਦੀ ਗੱਲ ਕਹੀ ਤੇ ਵਿਸ਼ਵਾਸ ਦਿਵਾਇਆ ਕਿ ਇਹ ਪੱਤਰ ਅਜਿਹੇ ਢੰਗ ਨਾਲ ਲਿਖਿਆ ਜਾਵੇਗਾ ਕਿ ਭਗਤ ਸਿੰਘ ਦੇ ਸਨਮਾਨ ਨੂੰ ਕੋਈ ਠੇਸ ਨਹੀਂ ਪਹੁੰਚੇਗੀ। ਭਗਤ ਸਿੰਘ ਦੇ ਸਾਥੀਆਂ ਨੂੰ ਇਹ ਚੰਗਾ ਨਾ ਲੱਗਾ, ਪਰ ਭਗਤ ਸਿੰਘ ਨੇ ਆਪਣੀ ਸਹਿਮਤੀ ਦੇ ਦਿੱਤੀ। ਰਾਤ ਭਰ ਜਾਗ ਕੇ ਵਕੀਲ ਸਾਹਿਬ ਜਦੋਂ ਜੀਵਨ ਦਾਨ ਪ੍ਰਾਰਥਨਾ ਪੱਤਰ ਬਣਾ ਕੇ ਵੀਹ ਮਾਰਚ ਉੱਨੀ ਸੌ ਇਕੱਤੀ ਨੂੰ ਲੈ ਕੇ ਆਏ ਤਾਂ ਭਗਤ ਸਿੰਘ ਜੀ ਨੇ ਕਿਹਾ, ਅਸੀਂ ਤਾਂ ਪੰਜਾਬ ਦੇ ਗਵਰਨਰ ਨੂੰ ਪ੍ਰਾਰਥਨਾ ਪੱਤਰ ਭੇਜ ਵੀ ਦਿੱਤਾ। ਉਹਨਾਂ ਨੇ ਹੇਠ ਦਿੱਤਾ ਪੱਤਰ ਉਹਨਾਂ ਦੇ ਹੱਥ ਉੱਤੇ ਰੱਖ ਦਿੱਤਾ।
ਫਾਂਸੀ ਨਹੀਂ, ਸਾਨੂੰ ਗੋਲੀ ਨਾਲ ਉਡਾਇਆ ਜਾਵੇ। ਸਤਿਕਾਰਯੋਗ ਗਵਰਨਰ ਸਾਹਿਬ, ਬੇਨਤੀ ਹੈ ਕਿ ਬ੍ਰਿਟਿਸ਼ ਸਰਕਾਰ ਦੇ ਸਰਵੋੱਚ ਅਧਿਕਾਰੀ ਵਾਇਸਰਾਏ ਨੇ ਇੱਕ ਵਿਸ਼ੇਸ਼ ਆਦੇਸ਼ ਜਾਰੀ ਕਰਕੇ ਲਾਹੌਰ ਸਾਜ਼ਿਸ਼ ਰਚਣ ਵਾਲਿਆਂ ਦੀ ਸੁਣਵਾਈ ਲਈ ਇੱਕ ਵਿਸ਼ੇਸ਼ ਨਿਆਂ ਕਮੇਟੀ ਦੀ ਸਥਾਪਨਾ ਕੀਤੀ, ਜਿਸ ਨੇ ਅਕਤੂਬਰ ਉੱਨੀ ਸੌ ਤੀਹ ਵਿੱਚ ਸਾਨੂੰ ਫਾਂਸੀ ਦੀ ਸਜ਼ਾ ਸੁਣਾਈ। ਸਾਡੇ ਉੱਤੇ ਸਭ ਤੋਂ ਸੰਗੀਨ ਆਰੋਪ ਇਹ ਲਗਾਇਆ ਗਿਆ, ਅਸੀਂ ਜਾਰਜ ਪੰਚਮ ਦੇ ਵਿਰੁੱਧ ਯੁੱਧ ਕੀਤਾ ਹੈ। ਅਦਾਲਤ ਦੇ ਇਸ ਫੈਸਲੇ ਤੋਂ ਦੋ ਗੱਲਾਂ ਸਪਸ਼ਟ ਹੋ ਜਾਂਦੀਆਂ ਹਨ। ਪਹਿਲੀ ਇਹ ਕਿ ਅੰਗਰੇਜ਼ਾਂ ਅਤੇ ਭਾਰਤੀ ਜਨਤਾ ਵਿੱਚ ਯੁੱਧ ਚੱਲ ਰਿਹਾ ਹੈ। ਦੂਸਰੀ ਇਹ ਕਿ ਅਸੀਂ ਨਿਸ਼ਚਿਤ ਰੂਪ ਵਿੱਚ ਇਸ ਯੁੱਧ ਵਿੱਚ ਭਾਗ ਲਿਆ ਹੈ। ਹੁਣ ਇਹ ਜਨ ਅੰਦੋਲਨ ਹੈ। ਜੇਕਰ ਸਰਲ ਸ਼ਬਦਾਂ ਵਿੱਚ ਵਿਆਖਿਆ ਕੀਤੀ ਜਾਵੇ ਤਾਂ ਸਾਨੂੰ ਸਜ਼ਾ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਸਾਡੇ ਵਿਚਾਰ ਅਨੁਸਾਰ ਪ੍ਰਤੱਖ ਰੂਪ ਵਿੱਚ ਅਜਿਹੀ ਕੋਈ ਲੜਾਈ ਨਹੀਂ ਛਿੜੀ ਅਤੇ ਅਸੀਂ ਇਹ ਵੀ ਨਹੀਂ ਜਾਣਦੇ ਕਿ ਅਦਾਲਤ ਦਾ ਯੁੱਧ ਛੇੜਨ ਤੋਂ ਕੀ ਭਾਵ ਹੈ, ਪਰ ਫੇਰ ਵੀ ਅਸੀਂ ਇਸ ਵਿਆਖਿਆ ਨੂੰ ਸਵੀਕਾਰ ਕਰਦੇ ਹਾਂ, ਪਰ ਸਹੀ ਅਰਥ ਜ਼ਰੂਰ ਸਮਝਣਾ ਚਾਹੁੰਦੇ ਹਾਂ। ਜੇਕਰ ਯੁੱਧ ਛਿੜਿਆ ਹੋਇਆ ਹੈ ਤਾਂ ਇਹ ਯੁੱਧ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸ਼ਕਤੀਸ਼ਾਲੀ ਲੋਕ ਭਾਰਤੀ ਜਨਤਾ ਅਤੇ ਕਿਰਤੀਆਂ ਦੇ ਆਮਦਨ ਦੇ ਸਾਧਨਾਂ ਤੇ ਆਪਣਾ ਅਧਿਕਾਰ ਜਮਾਉਂਦੇ ਰਹਿਣਗੇ, ਚਾਹੇ ਉਹ ਵਿਅਕਤੀ ਅੰਗਰੇਜ਼ ਪੂੰਜੀਪਤੀ ਸ਼ਾਸਕ ਜਾਂ ਭਾਰਤੀ ਪੂੰਜੀਪਤੀ ਹੀ ਕਿਉਂ ਨਾ ਹੋਵੇ। ਤੁਹਾਡੀ ਸਰਕਾਰ ਕੁਝ ਨੇਤਾਵਾਂ ਜਾਂ ਭਾਰਤੀ ਸਮਾਜ ਦੇ ਕੁਝ ਮੁਖੀਆਂ ਤੇ ਆਪਣਾ ਪ੍ਰਭਾਵ ਪਾਉਣ ਵਿੱਚ ਸਫਲ ਹੋ ਜਾਵੇ, ਸਮਝੌਤੇ ਹੋ ਜਾਣ, ਪਰ ਸਥਿਤੀ ਨਹੀਂ ਬਦਲ ਸਕਦੀ। ਜਨਤਾ ਉੱਤੇ ਇਹਨਾਂ ਦਾ ਕੋਈ ਅਸਰ ਨਹੀਂ ਪੈਂਦਾ। ਸਾਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਕਿ ਨੌਜਵਾਨਾਂ ਨੂੰ ਧੋਖਾ ਦਿੱਤਾ ਗਿਆ ਹੈ ਅਤੇ ਨਾ ਹੀ ਇਸ ਗੱਲ ਦਾ ਡਰ ਹੈ ਕਿ ਸਾਡੇ ਰਾਜਨੀਤਿਕ ਨੇਤਾ ਆਪਣੇ ਮਾਰਗ ਤੋਂ ਭਟਕ ਗਏ ਹਨ ਅਤੇ ਉਹ ਇਸ ਸਮਝੌਤੇ ਵਿੱਚ ਉਹਨਾਂ ਬੇਘਰ ਅਤੇ ਬੇਆਸਰੇ ਬਲੀਦਾਨੀਆਂ ਨੂੰ ਭੁੱਲ ਗਏ ਜਿਨ੍ਹਾਂ ਨੂੰ ਬਦਕਿਸਮਤੀ ਨਾਲ ਇਸ ਦਲ ਦਾ ਹਿੱਸਾ ਸਮਝਿਆ ਜਾਂਦਾ ਸੀ। ਸਾਡੇ ਰਾਜਨੀਤਿਕ ਨੇਤਾ ਉਹਨਾਂ ਨੂੰ ਆਪਣੇ ਦੁਸ਼ਮਣ ਸਮਝਦੇ ਹਨ ਕਿਉਂਕਿ ਉਹਨਾਂ ਦੇ ਵਿਚਾਰ ਅਨੁਸਾਰ ਉਹ ਹਿੰਸਾ ਵਿੱਚ ਵਿਸ਼ਵਾਸ ਰੱਖਦੇ ਹਨ। ਸਾਡੀਆਂ ਵੀਰ ਇਸਤਰੀਆਂ ਨੇ ਇਸ ਯੁੱਧ ਵਿੱਚ ਆਪਣੇ ਪਤੀ, ਆਪਣੇ ਆਪ ਨੂੰ ਨਿਛਾਵਰ ਕਰ ਦਿੱਤਾ, ਪਰ ਤੁਹਾਡੀ ਸਰਕਾਰ ਉਹਨਾਂ ਨੂੰ ਕੁਝ ਨਹੀਂ ਸਮਝਦੀ। ਤੁਹਾਡੇ ਏਜੰਟ ਚਾਹੇ ਝੂਠੀਆਂ ਕਹਾਣੀਆਂ ਬਣਾ ਕੇ ਉਹਨਾਂ ਨੂੰ ਬਦਨਾਮ ਕਰ ਦੇਣ ਅਤੇ ਦਲ ਦੀ ਪ੍ਰਸਿੱਧੀ ਨੂੰ ਹਾਨੀ ਪਹੁੰਚਾਉਣ ਦਾ ਯਤਨ ਕਰਨ, ਪਰ ਇਹ ਯੁੱਧ ਚੱਲਦਾ ਰਹੇਗਾ। ਹੋ ਸਕਦਾ ਹੈ ਯੁੱਧ ਭਿੰਨ-ਭਿੰਨ ਦਿਸ਼ਾਵਾਂ ਵਿੱਚ ਭਿੰਨ-ਭਿੰਨ ਰੂਪ ਧਾਰਨ ਕਰ ਲਵੇ। ਕਦੇ ਇਹ ਯੁੱਧ ਪ੍ਰਗਟ ਰੂਪ ਲੈ ਲਵੇ, ਕਦੇ ਇਸੇ ਦਿਸ਼ਾ ਵਿੱਚ ਚੱਲਦਾ ਰਹੇ, ਕਦੇ ਭਿਆਨਕ ਰੂਪ ਧਾਰਨ ਕਰ ਲਵੇ, ਕਦੇ ਕਿਸਾਨਾਂ ਦੇ ਪੱਖ ਤੋਂ ਜਾਰੀ ਰਹੇ ਅਤੇ ਕਦੇ ਇਹ ਯੁੱਧ ਇੰਨਾ ਭਿਆਨਕ ਹੋ ਜਾਵੇ ਜੀਵਨ ਮਰਨ ਤੱਕ ਦੀ ਬਾਜ਼ੀ ਲੱਗ ਜਾਵੇ।
ਪਰਿਸਥਿਤੀ ਚਾਹੇ ਕੋਈ ਵੀ ਹੋਵੇ, ਇਸ ਦਾ ਪ੍ਰਭਾਵ ਤੁਹਾਡੇ ਤੇ ਜ਼ਰੂਰ ਪਵੇਗਾ। ਜ਼ਿਆਦਾਤਰ ਸੰਭਾਵਨਾ ਇਹ ਹੈ ਕਿ ਇਹ ਯੁੱਧ ਭਿਅੰਕਰ ਰੂਪ ਧਾਰਨ ਕਰ ਲਵੇ ਅਤੇ ਉਦੋਂ ਤੱਕ ਖਤਮ ਨਾ ਹੋਵੇ ਜਦ ਤੱਕ ਸਮਾਜ ਦੇ ਵਰਤਮਾਨ ਢਾਂਚੇ ਵਿੱਚ ਤਬਦੀਲੀ ਨਹੀਂ ਆਉਂਦੀ ਅਤੇ ਇਸ ਸ੍ਰਿਸ਼ਟੀ ਵਿੱਚ ਇੱਕ ਨਵੇਂ ਯੁੱਗ ਦਾ ਆਰੰਭ ਨਹੀਂ ਹੋ ਜਾਂਦਾ। ਨੇੜਲੇ ਭਵਿੱਖ ਵਿੱਚ ਇਹ ਯੁੱਧ ਆਪਣੇ ਅੰਤਮ ਪੜਾਅ ਅਤੇ ਨਿਰਣੇ ਤੇ ਆਧਾਰਿਤ ਹੋਵੇਗਾ। ਸਾਮਰਾਜਵਾਦ ਅਤੇ ਪੂੰਜੀਵਾਦ ਹੁਣ ਕੁਝ ਚਿਰ ਦੇ ਮਹਿਮਾਨ ਹਨ। ਇਹ ਉਹੀ ਯੁੱਧ ਹੈ ਜਿਸ ਵਿੱਚ ਅਸੀਂ ਪ੍ਰਤੱਖ ਰੂਪ ਵਿੱਚ ਭਾਗ ਲਿਆ। ਸਾਨੂੰ ਮਾਣ ਹੈ ਕਿ ਨਾ ਤਾਂ ਅਸੀਂ ਇਹ ਯੁੱਧ ਆਰੰਭ ਕੀਤਾ ਤੇ ਨਾ ਹੀ ਸਾਡੀ ਜ਼ਿੰਦਗੀ ਨਾਲ ਖਤਮ ਹੋਵੇਗਾ। ਇਤਿਹਾਸ ਵਿੱਚ ਸਾਡੀਆਂ ਸੇਵਾਵਾਂ ਇਸ ਅਧਿਆਇ ਦਾ ਹਿੱਸਾ ਹੋਣਗੀਆਂ, ਜਿਸ ਵਿੱਚ ਜਤਿੰਦਰਨਾਥ ਦਾਸ ਅਤੇ ਭਗਵਤੀ ਚਰਨ ਦੇ ਬਲੀਦਾਨਾਂ ਨੂੰ ਵਿਸ਼ੇਸ਼ ਰੂਪ ਵਿੱਚ ਯਾਦ ਕੀਤਾ ਜਾਵੇਗਾ। ਉਹਨਾਂ ਦੇ ਬਲੀਦਾਨ ਮਹਾਨ ਹਨ। ਜਿੱਥੇ ਤੱਕ ਕਿਸਮਤ ਦਾ ਸੰਬੰਧ ਹੈ, ਅਸੀਂ ਪੁਰਜ਼ੋਰ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਫਾਂਸੀ ਤੇ ਲਟਕਾਉਣ ਦਾ ਫੈਸਲਾ ਤੁਸੀਂ ਲੈ ਲਿਆ ਹੈ। ਵਕੀਲ ਧਿਰ ਦੀ ਸੁਣਵਾਈ ਇਹ ਸਿੱਧ ਕਰਦੀ ਹੈ ਕਿ ਅਸੀਂ ਕੋਈ ਪ੍ਰਾਰਥਨਾ ਨਹੀਂ ਕੀਤੀ ਅਤੇ ਨਾ ਹੀ ਕਿਸੇ ਕਿਸਮ ਦੀ ਕੋਈ ਦਇਆ ਦੀ ਪ੍ਰਾਰਥਨਾ ਕੀਤੀ ਹੈ। ਜੇਕਰ ਅਸੀਂ ਯੁੱਧਬੰਦੀ ਕੀਤੀ ਹੈ ਤਾਂ ਇਸ ਤੱਥ ਦੇ ਆਧਾਰ ਤੇ ਸਾਡੇ ਨਾਲ ਯੁੱਧਬੰਦੀਆਂ ਵਾਲਾ ਸਲੂਕ ਕੀਤਾ ਜਾਵੇ। ਸਾਨੂੰ ਫਾਂਸੀ ਦੇਣ ਦੇ ਬਦਲੇ ਗੋਲੀ ਨਾਲ ਉਡਾਇਆ ਜਾਵੇ। ਹੁਣ ਇਹ ਸਿੱਧ ਕਰਨਾ ਤੁਹਾਡਾ ਕੰਮ ਹੈ ਕਿ ਤੁਹਾਨੂੰ ਉਸ ਫੈਸਲੇ ਤੇ ਪੂਰਾ ਵਿਸ਼ਵਾਸ ਹੈ ਜੋ ਤੁਹਾਡੀ ਅਦਾਲਤ ਨੇ ਦਿੱਤਾ ਹੈ। ਤੁਸੀਂ ਆਪਣੀ ਉਚਿਤ ਕਾਰਵਾਈ ਦੁਆਰਾ ਇਸ ਦਾ ਪ੍ਰਮਾਣ ਦਿਓ। ਅਸੀਂ ਨਿਮਰਤਾਪੂਰਵਕ ਪ੍ਰਾਰਥਨਾ ਕਰਦੇ ਹਾਂ ਕਿ ਤੁਸੀਂ ਆਪਣੇ ਸੈਨਾ ਵਿਭਾਗ ਨੂੰ ਆਦੇਸ਼ ਦਿਓ ਕਿ ਸਾਨੂੰ ਗੋਲੀ ਨਾਲ ਉਡਾਉਣ ਲਈ ਸੈਨਿਕ ਭੇਜਣ। ਸ਼ੁਭਚਿੰਤਕ ਭਗਤ ਸਿੰਘ, ਰਾਜਗੁਰੂ, ਸੁਖਦੇਵ। ਫਾਂਸੀ ਤੋਂ ਠੀਕ ਇੱਕ ਦਿਨ ਪਹਿਲਾਂ ਬਾਈ ਮਾਰਚ ਉੱਨੀ ਸੌ ਇਕੱਤੀ ਨੂੰ ਸੈਂਟਰਲ ਜੇਲ੍ਹ ਦੇ ਵਾਰਡ ਨੰਬਰ ਚੌਦਾਂ ਵਿੱਚ ਰਹਿਣ ਵਾਲੇ ਕ੍ਰਾਂਤੀਕਾਰੀਆਂ ਨੇ ਭਗਤ ਸਿੰਘ ਕੋਲ ਇੱਕ ਪਰਚਾ ਭੇਜਿਆ। ਸਰਦਾਰ, ਜੇ ਤੁਸੀਂ ਫਾਂਸੀ ਤੋਂ ਬਚਣਾ ਚਾਹੁੰਦੇ ਹੋ ਤਾਂ ਦੱਸੋ, ਇਸ ਸਮੇਂ ਵੀ ਸ਼ਾਇਦ ਕੁਝ ਸੰਭਵ ਹੋ ਸਕੇ। ਭਗਤ ਸਿੰਘ ਨੇ ਉੱਤਰ ਦਿੱਤਾ, ਸਾਥੀਓ, ਕੁਦਰਤੀ ਤੌਰ ਤੇ ਜ਼ਿੰਦਾ ਰਹਿਣ ਦੀ ਇੱਛਾ ਮੇਰੇ ਵਿੱਚ ਵੀ ਹੋਣੀ ਚਾਹੀਦੀ ਹੈ। ਮੈਂ ਇਸ ਨੂੰ ਛੁਪਾਉਣਾ ਵੀ ਨਹੀਂ ਚਾਹੁੰਦਾ, ਪਰ ਮੇਰਾ ਜ਼ਿੰਦਾ ਰਹਿਣਾ ਇਸ ਗੱਲ ਤੇ ਆਧਾਰਿਤ ਹੈ ਕਿ ਮੈਂ ਕੈਦੀ ਬਣ ਕੇ ਜਾਂ ਪਾਬੰਦ ਹੋ ਕੇ ਨਹੀਂ ਜੀਣਾ। ਮੇਰਾ ਨਾਮ ਹਿੰਦੁਸਤਾਨੀ ਇਨਕਲਾਬ ਪਾਰਟੀ ਦਾ ਨਿਸ਼ਾਨ ਬਣ ਚੁੱਕਾ ਹੈ ਅਤੇ ਇਨਕਲਾਬ ਪਸੰਦ ਪਾਰਟੀ ਦੇ ਆਦਰਸ਼ ਅਤੇ ਬਲੀਦਾਨਾਂ ਨੇ ਮੈਨੂੰ ਬਹੁਤ ਉੱਚਾ ਕਰ ਦਿੱਤਾ ਹੈ। ਇੰਨਾ ਉੱਚਾ ਜ਼ਿੰਦਾ ਰਹਿ ਕੇ ਮੈਂ ਇਸ ਤੋਂ ਉੱਚਾ ਨਹੀਂ ਹੋ ਸਕਦਾ। ਅੱਜ ਮੇਰੀਆਂ ਕਮਜ਼ੋਰੀਆਂ ਲੋਕਾਂ ਦੇ ਸਾਹਮਣੇ ਨਹੀਂ ਹਨ। ਜੇ ਮੈਂ ਫਾਂਸੀ ਤੋਂ ਬਚ ਗਿਆ ਤਾਂ ਉਹ ਉਜਾਗਰ ਹੋ ਜਾਣਗੀਆਂ ਅਤੇ ਇਨਕਲਾਬ ਦਾ ਨਾਮ ਧੁੰਦਲਾ ਪੈ ਜਾਵੇਗਾ। ਪਰ ਮੇਰੇ ਨਿਡਰ ਹੋ ਕੇ ਹੱਸਦੇ ਹੱਸਦੇ ਫਾਂਸੀ ਚੜ੍ਹਨ ਤੇ ਭਾਰਤੀ ਮਾਵਾਂ ਆਪਣੇ ਬੱਚਿਆਂ ਨੂੰ ਭਗਤ ਸਿੰਘ ਵਰਗਾ ਬਣਾਉਣ ਦੀ ਤਮੰਨਾ ਰੱਖਣਗੀਆਂ ਅਤੇ ਇਸ ਦੇ ਫਲਸਰੂਪ ਆਜ਼ਾਦੀ ਦੇ ਲਈ ਬਲੀਦਾਨ ਦੇਣ ਵਾਲਿਆਂ ਦੀ ਸੰਖਿਆ ਇੰਨੀ ਵੱਧ ਜਾਵੇਗੀ ਕਿ ਇਸ ਇਨਕਲਾਬ ਨੂੰ ਰੋਕਣਾ ਸਾਮਰਾਜਵਾਦੀ ਸ਼ਕਤੀਆਂ ਦੇ ਵੱਸ ਵਿੱਚ ਨਹੀਂ ਹੋਵੇਗਾ। ਹਾਂ, ਇਹ ਵਿਚਾਰ ਮੇਰੇ ਦਿਮਾਗ ਵਿੱਚ ਵਾਰ-ਵਾਰ ਆਉਂਦਾ ਹੈ ਕਿ ਦੇਸ਼ ਅਤੇ ਇਨਸਾਨੀਅਤ ਦੇ ਲਈ ਜੋ ਹਸਰਤਾਂ ਮੇਰੇ ਦਿਲ ਵਿੱਚ ਸੀ, ਉਸ ਦਾ ਹਜ਼ਾਰਵਾਂ ਹਿੱਸਾ ਵੀ ਮੈਂ ਪੂਰਾ ਨਹੀਂ ਕਰ ਪਾਇਆ। ਜੇ ਜ਼ਿੰਦਾ ਰਹਿਣ ਦਾ ਮੌਕਾ ਮਿਲਦਾ ਤਾਂ ਸ਼ਾਇਦ ਆਪਣੀ ਇਹ ਹਸਰਤ ਪੂਰੀ ਕਰ ਲੈਂਦਾ। ਇਸ ਤੋਂ ਇਲਾਵਾ ਕੋਈ ਹੋਰ ਲਾਲਚ ਫਾਂਸੀ ਤੋਂ ਬਚਣ ਲਈ ਮੈਨੂੰ ਨਹੀਂ ਆਇਆ। ਮੇਰੇ ਨਾਲੋਂ ਵੱਧ ਖੁਸ਼ਕਿਸਮਤ ਕੌਣ ਹੋਵੇਗਾ? ਮੈਨੂੰ ਅੱਜ ਆਪਣੇ ਆਪ ਉੱਤੇ ਮਾਣ ਹੈ। ਹੁਣ ਤਾਂ ਬੇਸਬਰੀ ਨਾਲ ਆਖਰੀ ਇਮਤਿਹਾਨ ਦੀ ਉਡੀਕ ਹੈ। ਇੱਛਾ ਹੈ ਕਿ ਉਹ ਜਲਦੀ ਹੋ ਜਾਵੇਗਾ। ਤੁਹਾਡਾ ਸਾਥੀ ਭਗਤ ਸਿੰਘ। ਵਿਦਿਆਰਥੀ ਜੀਵਨ ਵਿੱਚ ਸਾਨੂੰ ਇਹਨਾਂ ਦੇਸ਼ ਭਗਤਾਂ ਦੇ ਜੀਵਨ, ਇਹਨਾਂ ਦੀ ਆਪਣੇ ਦੇਸ਼ ਅਤੇ ਇਨਸਾਨੀਅਤ ਪ੍ਰਤੀ ਭਾਵਨਾਵਾਂ ਅਤੇ ਜਜ਼ਬੇ ਬਾਰੇ ਪੜ੍ਹ ਕੇ ਆਪਣੇ ਨਿੱਜ ਸਵਾਰਥ ਨੂੰ ਪਿੱਛੇ ਧੱਕ ਕੇ ਆਪਣੇ ਆਪ ਨੂੰ ਆਪਣੇ ਰਾਸ਼ਟਰ ਅਤੇ ਮਾਨਵਤਾ ਪ੍ਰਤੀ ਸਮਰਪਿਤ ਕਰਦੇ ਹੋਏ ਉੱਨਤੀ ਦੇ ਰਾਹ ਤੇ ਵਧਣਾ ਚਾਹੀਦਾ ਹੈ। ਜੈ ਹਿੰਦ। ਕੀ ਸਿੱਖਿਆ? ਇੱਕ ਮਹਾਨ ਦੇਸ਼ ਭਗਤ ਦੇ ਆਪਣੇ ਦੇਸ਼ ਅਤੇ ਲੋਕਾਂ ਪ੍ਰਤੀ ਪਿਆਰ ਇੱਕ ਸੱਚੇ ਨਾਗਰਿਕ ਦੀ ਸੋਚ ਬਣ ਕੇ ਸਦਾ ਦੇਸ਼ ਭਗਤੀ ਅਤੇ ਇਨਸਾਨੀਅਤ ਦਾ ਜਜ਼ਬਾ ਮਨ ਵਿੱਚ ਜਗਾਈ।